ਜੀ ਬਾਪੂ ਜੀ, Wada Depot ਆ ਗਿਆ ਜੀ।
Wada Depot ਜਾਣਾ ਪੁੱਤ ਅੱਜ ਨਾ, ਆਪਾਂ ਸੂਟ ਵੀ ਲੈ ਕੇ ਜਾਣਾ ਨਾ, Discont ਲੈ ਕੇ ਜਾਣਾ ਵੀ। Discont ਕਹਿੰਦੇ ਆਫਰਾਂ ਬਹੁਤ ਚੱਲਦੀਆਂ ਤੇ ਆਪਾਂ ਜੋ ਆਫਰਾਂ ਵੀ ਜਿਹੜੇ Discont ਆ ਨਾ ਸੂਟ ਜਿਹੜੇ, ਉਹ ਵੀ ਲੈ ਕੇ ਜਾਣੇ ਆ।
ਹਾਂਜੀ ਬਾਪੂ ਜੀ, ਆਪਾਂ ਅੱਜ Discont ਤੇ ਸੂਟ ਲੈ ਕੇ ਜਾਣੇ ਇਹਨਾਂ ਤੋਂ, ਵੱਡੇ ਡੀਪੂ ਤੋਂ।
ਆ ਲਓ, ਇੱਥੇ ਆ ਗਿਆ Wada Depot.
ਹਾਂਜੀ ਹਾਂਜੀ, ਆ ਗਿਆ।
ਆ ਲਓ, Wada Depot ਆ ਗਿਆ। ਲੈ ਤੂੰ ਗੱਡੀ ਉਧਰ ਲਾਇਆ ਪਾਰਕ ਵਿੱਚ ਹੈ। ਆ
ਮੈਂ ਬਾਪੂ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ ਪੁੱਤ। ਮੈਂ ਅੱਜ ਗੁੱਡ ਮਾਰਨਿੰਗ ਕਹਿਣ ਲੱਗਿਆ ਕਿ ਨਮਸਤੇ ਕਹਿੰਦਾ ਹੁੰਦਾ ਸੀ।
ਉਹ ਅੱਗੇ ਤੁਸੀਂ ਆਟੋ ਜਾਂਦੇ ਸੀ, ਉਸ ਹਿਸਾਬ ਨਾਲ ਆਪਾਂ ਕਹਿੰਦੇ ਸੀ, ਹੁਣ ਤੁਸੀਂ ਗੱਡੀ ਜਾਂਦੇ, ਗੁੱਡ ਮਾਰਨਿੰਗ ਕਹੀਏ ਤਾਂ ਕਰਕੇ ਆਪਾਂ।
ਅੱਛਾ ਅੱਛਾ, ਮੁੰਡਾ ਬਾਹਰੋਂ ਆਇਆ ਸੀ, ਫੈਮਿਲੀ ਆਈ ਸੀ, ਉਹ ਕਹਿੰਦੇ Wada Depot ਜਾਣਾ।
ਅੱਛਾ,
ਅਸੀਂ ਵੀ ਮੈਨੂੰ ਚਲਾਉਣੀ ਨਹੀਂ ਗੱਡੀ ਆਉਂਦੀ। ਉਹ ਕਹਿੰਦਾ ਬਾਪੂ ਚੱਲ ਚੱਲੀਏ, ਅਸੀਂ ਗੱਡੀ ਲੈ ਕੇ ਆ ਗਏ।
ਹਾਂ, ਨਿਆਰੇ ਆ ਬਾਪੂ ਤੇਰੇ, ਨਿਆਰੇ ਆ।
ਆਫਰਾਂ ਜਿਹੜੇ ਤੁਹਾਡੇ ਸੂਟ ਚੱਲਦੇ ਕਰਕੇ ਮੈਨੂੰ ਆਫਰ ਵਾਲੇ ਸੂਟ ਬਹੁਤ ਕਹਿੰਦੇ ਲੁੱਟ ਮਚਾਈ ਆ ਸ਼ਹਿਰ ਬਾਜ਼ਾਰ ਦੇ ਵਿੱਚ। ਮੈਨੂੰ ਆਫਰ ਵਾਲੇ ਸੂਟ ਦਿਖਾਓ, ਤੁਹਾਡੇ ਕੋਲ ਕਿਹੜੇ ਆ?
ਉਹ ਸਾਕੋ ਆਫਰਾਂ ਚੱਲਦੀ ਰਹਿੰਦੀ ਇੱਥੇ,
ਕੋਈ ਆਫਰ ਵਾਲੀਆਂ ਕੋਈ ਸੱਤਰ ਪਰਸੈਂਟ ਦਿੰਦੇ ਆ, ਕੋਈ ਪੰਜਾਹ ਦਿੰਦੇ ਆ, ਜਿੱਦਾਂ ਲੈਸ ਕਰਕੇ। ਤੁਹਾਡੇ ਕਿਹੜੇ ਆਫਰਾਂ ਚੱਲ ਰਹੀਆਂ ਭਾਜੀ?
ਉਹ ਲੈਸ ਕਰਕੇ ਦਿੰਦੇ ਆ। ਸਾਕੋ ਪਹਿਲੇ Discont ਮਿਲਣੀ ਚੀਜ਼ ਸਾਨੂੰ ਹੈਗੀ ਜਿਹੜੀ ਬਾਹਰ ਮਿਲਦੀ ਸੀ ਸੌ ਰੁਪਏ ਦੀ, ਠੀਕ ਹੈ, ਉਹ ਸੱਤਰ ਪਰਸੈਂਟ Discont ਕਰਕੇ ਤੁਹਾਨੂੰ ਮਿਲਣੀ ਹੈਗੀ ਤੀਹ ਰੁਪਏ ਦੀ, ਠੀਕ ਹੈ।
ਹੋਲਾ ਹਾਂ ਹਾਂ,
ਪਰ ਸਾਕੋ ਪਹਿਲੇ ਸਸਤੀ ਮਿਲਣੀ ਹੈਗੀ ਹੈ, ਸਾਡੇ ਉਹ ਕੰਮ ਹੈ ਨਹੀਂਗਾ ਇੱਥੇ ਗਾਹਕ ਦੇਖੇ ਰੇਟ ਲਾਉਣਾ। ਆਪਾਂ ਗੱਲ ਕਰ ਲੈਂਦੇ, ਬਾਹਰ ਸੂਟ ਜਿਹੜੇ ਦਿੰਦੇ ਹੈਗੇ ਆ Discont ਕਰਕੇ ਆਹ ਸੂਟ ਹਜ਼ਾਰ ਦਾ ਦਿੰਦੇ ਆ, ਆਪਾਂ ਜਿਹੜਾ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ।
ਅੱਛਾ ਅੱਛਾ, ਹਾਂ,
ਹੁਣ ਤੁਸੀਂ ਦੱਸੋ Discont ਕਰਕੇ ਫਾਇਦਾ ਹੈ ਕਿ ਮਾਨੇ ਆਫਰ ਵਾਲੇ ਫਾਇਦੇ ਹੁਣ ਪਏ?
ਤਿੰਨ ਸੌ ਪੰਜਾਹ ਰੁਪਏ ਦਾ, ਸਾਢੇ ਸੱਤ ਸੌ ਦਾ ਤਾਂ ਮੈਨੂੰ ਬਾਜ਼ਾਰ ਦੇ ਵਿੱਚ ਮਿਲਿਆ ਇਹ
ਆਹ ਤਿੰਨ ਸੌ ਪੰਜਾਹ ਦਾ ਸੂਟ ਦੇਣਾ ਕਾਟਨ ਦਾ, ਬਾਹਰ ਬਾਜ਼ਾਰ 'ਚ ਦਿੰਦੇ ਹੈਗੇ ਆ, ਠੀਕ ਹੈ। ਆ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਕਾਟਨ ਦਾ ਸੂਟ ਆ, ਨੈਕ ਤੇ ਕਿੰਨਾ ਪਿਆਰਾ ਵਰਕ ਆ, ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾਓ। ਨਾਲ ਦੇਖੋ ਦੁਪੱਟੇ ਆ ਚੁੱਕੇ ਚਾਦਰਾਂ ਨੂੰ ਖੁੱਲੇ ਡੁੱਲੇ
ਵੀ। ਬਹੁਤ ਸੋਹਣੇ ਸੂਟ ਇਹ ਤਾਂ ਇਹ ਹੈ Discont ਵਾਲੇ
ਆ। ਬਿਲਕੁਲ ਬਿਲਕੁਲ, ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਹੈ ਤਾਂ, ਠੀਕ ਹੈ, ਧਾਗੇ ਦਾ ਕੰਮ ਕੀਤਾ ਹੈਗਾ, ਕਿੰਨਾ ਨਾਲ ਵਰਕ ਕੀਤਾ ਸੋਹਣਾ। ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ ਹੈ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਆ। ਦੇਖੋ ਇੱਕ ਤੋਂ ਇੱਕ ਹਟ ਕੇ ਸੂਟ ਆ ਚੁੱਕੇ, ਆਪਾਂ ਤਿੰਨ ਸੌ ਪੰਜਾਹ ਦੇਣਾ ਹੈ ਸੱਤ ਸੌ ਦੋ।
ਵੀ। ਇਹ ਤੇ ਆਫਰ, ਇਹ ਤੇ ਬਹੁਤ ਵਧੀਆ ਸੂਟ ਸਸਤੇ ਆ ਹੈ।
ਬਹੁਤ ਸੋਹਣੇ ਸੋਹਣੇ ਦੇਖੋ ਕਿੰਨੇ ਕਿੰਨੇ ਸੋਹਣੇ ਰੰਗ ਇਹਦੇ, ਤੁਸੀਂ ਮਰਜ਼ੀ ਆ ਕੇ ਕਰ ਲਓ ਪਸੰਦ। ਦੇਖੋ ਜੋ ਯੈਲੋ ਪਸੰਦ ਕਰਦੇ ਯੈਲੋ ਵੀ ਲੈ ਕੇ ਜਾ ਸਕਦੇ ਆ, ਨਾਲ ਮੈਚਿੰਗ ਆ ਚੁੱਕੀ ਬਾਟਮ ਬਹੁਤ ਸੋਹਣੀ ਸੋਹਣੀ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਨਾਲ ਵਰਕ ਕੀਤੇ ਹੈਗੇ ਆ, ਕਿੰਨੇ ਕਿੰਨੇ ਵਧੀਆ ਫਲਾਵਰ ਬਣੇ ਹੈਗੇ। ਫਰੰਟ ਦੇਖੋ, ਨਾਲ ਦੇਖੋ ਬਾਟਮ ਦੇਖੋ ਕਿੰਨੀ ਵਧੀਆ ਆ ਚੁੱਕੀ ਲਾਈਨਿੰਗ ਦੇ ਵਿੱਚ। ਆਪਾਂ ਦੁਪੱਟੇ ਦੀ ਗੱਲ ਕਰ ਲਈਏ, ਦੁਪੱਟਾ ਵੀ ਤੁਹਾਨੂੰ ਮਲਟੀ ਸ਼ੇਡ ਮਿਲਣਾ ਨਾਲੇ ਦੇ।
ਹਾਂ, ਮਲਟੀ ਸ਼ੇਡ ਸੋਹਣਾ ਹੈ, ਸੋਹਣਾ ਹੈ ਪੁੱਤ।
ਤੁਸੀਂ ਡਾਈ, ਹਾਂਜੀ ਹਾਂਜੀ, ਤੁਸੀਂ ਡਾਈ ਕਰਾਉਣ ਚੱਲੋ, ਤਿੰਨ ਚਾਰ ਸੌ ਰੁਪਏ ਡਾਈ ਕਰਨ ਦਾ ਲੈ ਲੈਣਾ ਇਹਨੇ ਮਲਟੀ ਸ਼ੇਡ ਦਾ ਜੀ।
ਨਹੀਂ ਸੋਹਣਾ ਦੁਪੱਟਾ ਬਹੁਤ ਸੋਹਣਾ। ਇੱਕ ਤਾਂ ਆਹੀ ਪੁੱਤ ਕਰਦੇ ਸੂਟ ਇਹ
ਠੀਕ ਹੈ ਵੀ ਕਰ ਦੇਣੇ, ਕੋਈ ਗੱਲ ਨਹੀਂ। ਬਾਕੀ ਇਹ ਵੀ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਨੇ, ਤੁਸੀਂ ਮਰਜ਼ੀ ਲੈ, ਤੁਹਾਡੇ ਵਾਸਤੇ ਵੱਡੀ ਆਫਰ ਲਾ ਦਿੱਤੀ ਹੈਗੀ ਆ ਸਿਰਫ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ, ਬਕਾਇਦਾ ਲੇਖੇ ਲਾ ਦਿੱਤਾ ਹੈਗਾ।
ਵੀ ਬਹੁਤ ਵੀ।
ਇਹ ਨਹੀਂ ਕਿ ਗਾਹਕ ਨੂੰ ਪਸੰਦ ਆ ਗਿਆ ਰੇਟ ਵਧ ਗਿਆ ਘਟ ਗਿਆ, ਉਹ ਇੱਥੇ ਕੰਮ ਹੈ ਨਹੀਂਗਾ।
ਹਾਂ,
ਜੇ ਤੁਸੀਂ ਮਾਰਾ ਚੁੰਨੀ ਤੋਂ ਬਿਨਾਂ ਸੂਟ ਲੈਣਾ ਚਾਹੁੰਦੇ ਸੀ ਉਹ ਵੀ ਲੈ ਕੇ ਜਾ ਸਕਦੇ ਤਿੰਨ ਸੌ ਪੰਜਾਹ। ਦੇਖੋ ਕਿੰਨੇ ਕਿੰਨੇ ਸੋਹਣੇ ਪ੍ਰਿੰਟ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸੋਹਣੇ ਚ ਕਲਰ ਆ ਚੁੱਕੇ ਜਿਹੜੇ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਆ। ਇਹ ਕਿ ਹਰ ਤਰ੍ਹਾਂ ਤੁਹਾਨੂੰ ਕਲਰ ਮਿਲਣੇ, ਹਰ ਤਰ੍ਹਾਂ ਤੁਹਾਨੂੰ ਇਹ ਚ ਡਿਜ਼ਾਈਨ ਮਿਲਣੀ।
ਆ ਵੀ ਤਿੰਨ ਸੌ ਪੰਜਾਹ ਰੁਪਏ ਦਾ, ਤਿੰਨ ਸੌ ਪੰਜਾਹ ਰੁਪਏ ਚ ਵੀ।
ਬਿਲਕੁਲ ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ। ਦੇਖੋ
ਵਾਹ ਵੀ ਵਾਹ, ਤਾਂ ਵੀ ਡਿਪੂ ਵਾਲੇ ਨੇ ਕਹਿਰ ਕੀਤਾ ਪਿਆ।
ਬਹੁਤ ਜ਼ਿਆਦਾ ਤੁਹਾਡੇ ਵਾਸਤੇ ਲਾਤੀਆਂ ਵੱਡੀਆਂ ਆਫਰਾਂ। ਆਪਾਂ ਗੱਲ ਕਰ ਲੈਣੇ ਹੋਰ ਤੁਹਾਨੂੰ ਸੂਟ ਤੁਹਾਨੂੰ ਵਧੀਆ ਜਿਹੜੇ ਬਾਹਰ ਹਜ਼ਾਰ, ਬਾਰਾਂ ਸੌ, ਤੇਰਾਂ ਸੌ ਦਾ ਮਿਲਦਾ, ਆਪਾਂ ਤੁਹਾਨੂੰ ਦੇਣਾ ਚਾਰ ਸੌ ਪੰਜਾਹ ਰੁਪਏ ਵਿੱਚ।
ਹਾਂ ਹਾਂ, ਅੱਛਾ ਉਹ ਵੀ ਹੈ।
ਆਜੋ ਆਜੋ।
ਠੀਕ ਆ। ਆਹ ਵੀ ਦੇਖੋ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਬਾਹਰ ਹਜ਼ਾਰ ਪੰਦਰਾਂ ਸੌ ਘੱਟ ਨਹੀਂ ਦਿੰਦੇ ਹੈਗੇ, ਆਪਾਂ ਤੁਹਾਨੂੰ ਸੂਟ ਦੇਣਾ ਵੀ ਚਾਰ ਸੌ ਪੰਜਾਹ ਰੁਪਏ ਵਿੱਚ।
ਚਾਰ ਸੌ ਪੰਜਾਹ ਰੁਪਏ ਦਾ ਇਹ।
ਦੇਖੋ ਮਾਰਾ ਨੈਕਲੈਸ ਪਾਉਣ ਦੀ ਲੋੜ ਨਹੀਂ ਪੈਣੀ, ਦੇਖੋ ਨੈਕ ਤੇ ਕਿੰਨਾ ਪਿਆਰਾ ਵਰਕ ਹੈਗਾ ਤੇ ਨਾਲ ਦੇਖੋ ਦੁਪੱਟੇ ਕਿੰਨੇ ਟੌਰੀ ਆ ਚੁੱਕੇ ਹੈਗੇ ਆ।
ਉਹ ਸਾਡੇ ਬਹੂ ਲੈ ਕੇ ਆਏ ਸਾਢੇ ਅੱਠ ਸੌ ਦਾ ਸੂਟ ਯਾਰ ਇਹ ਆ। ਲੈ ਤਾਂ ਸੀਵੇ ਨਹੀਂ ਆ ਨਾ, ਪ੍ਰਿੰਟ ਵੀ ਇਹੀ ਪਤਾ।
ਉਹ ਬਹੂ ਲੈ ਕੇ ਆਈ, ਠੀਕ ਆ, ਉਹ ਘੱਟ ਵੱਧ ਕਰਦੀ ਹੋਣੀ ਆ, ਉਹ ਨਹੀਂ ਫਿਰ ਤੈਨੂੰ ਪਤਾ ਲਾਤਾ ਰੇਟ ਜ਼ਿਆਦਾ ਫਿਰ।
ਲੈ ਦੱਸ ਫਿਰ ਮੈਨੂੰ ਆਦਾ ਸੂਟ ਕਰਕੇ ਦੇ, ਮੈਂ ਪੁੱਛ ਲਓ ਬਹੂ ਨੂੰ ਜਾ ਕੇ ਤੂੰ ਮੈਂ ਸਾਢੇ ਅੱਠ ਸੌ ਵਾਲਾ ਕੱਲ ਲਿਆ।
ਠੀਕ ਆ। ਇਹ ਵੀ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਕੱਪੜਾ ਹੀ ਪੂਰਾ ਮਲਾਈ, ਚਾਹੇ ਭਲੇ ਚਾਚੀ ਚਾਹੇ ਭਾਈ ਤਾਈ, ਪਰ ਗਰਮੀ ਲੱਗਣੀ ਹੈਗੀ ਇਹ ਚ।
ਵਾਹ ਵੇ ਵਾਹ, ਤੇ ਬਹੁਤ ਵੇ
ਨਾਲ ਦੇਖੋ ਕਿੰਨਾ ਸੋਹਣਾ ਧਾਗੇ ਦਾ ਕੰਮ ਕੀਤਾ, ਵਾਹ ਵੀ ਵਾਹ। ਨਾਲ ਦੇਖੋ ਬਾਟਮ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਦੁਪੱਟਾ ਨਾਲ ਦੇਖੋ ਕਿੰਨਾ ਵਧੀਆ ਆ ਚੁੱਕਾ, ਚਾਦਰ ਨਾਲੋਂ ਵੀ ਵੱਡਾ ਆ ਚੁੱਕਾ ਇਹ।
ਬੇ ਵਾਹ ਪਤਾ ਛਾਏ ਪਏ ਤੁਸੀਂ ਵੱਡਾ ਡਿਪੋ ਵਾਲੇ ਬੇ। ਵਾਹ ਵੇ ਵਾਹ, ਇੰਨੇ ਸੋਹਣੇ ਪ੍ਰਿੰਟ
ਬਿਲਕੁਲ ਬਿਲਕੁਲ, ਬਾਬਿਆਂ ਦੀ ਹੋਰ ਹੋਰ ਬਾਬੇ ਹੁਣ ਆ ਕੇ ਖੁਸ਼ ਕਰਕੇ ਭੇਜਣੇ ਆਪਾਂ। ਦੇਖੋ ਕਿੰਨੇ ਸੋਹਣੇ ਸੂਟ, ਮਲਟੀ ਸ਼ੇਡ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ।
ਬੇ, ਵਾਹ ਵੇ ਵਾਹ।
ਆਹ ਦੇਖੋ ਹਾਰਟ ਬੀਟ ਵਾਲਾ ਸੂਟ ਆ ਚੁੱਕਿਆ ਵੀ ਇਹ ਚਾਰ ਸੌ ਪੰਜਾਹ ਜਿਹੜਾ ਹੈਗਾ ਆ।
ਚਾਰ ਸੌ ਪੰਜਾਹ ਰੁਪਏ ਦਾ।
ਹਾਂਜੀ, ਤੁਹਾਡੀ ਹਾਰਟ ਬੀਟ ਵੀ ਸਹੀ ਹੋ ਜਾਣੀ ਹੈ ਰੇਟ ਸੁਣ ਕੇ, ਕਿਉਂਕਿ ਇੰਨੇ ਸਸਤੇ ਮਿਲਦੇ ਹੈਗੇ ਵੱਡੇ ਡਿਪੂ ਵਿੱਚ।
ਲਓ ਵੇ
ਆ ਵਾਹ ਵੀ ਵਾਹ, ਇਹ ਵੀ ਬਹੁਤ ਸੋਹਣਾ ਸੂਟ ਆ ਚੁੱਕਾ, ਇੰਨੇ ਸੋਹਣੇ ਸੋਹਣੇ ਸੂਟ ਆ। ਨਾਲ ਦੇਖੋ ਧਾਗੇ ਦਾ ਕੰਮ ਕੀਤਾ, ਨੈਕ ਕਿੰਨਾ ਪਿਆਰਾ ਬਣਿਆ ਹੈਗਾ ਤੇ ਨਾਲ ਦੇਖੋ ਦੁਪੱਟੇ ਕਿੰਨੇ ਕਿੰਨੇ ਟੌਰੀ ਆ ਚੁੱਕੇ ਹੈਗੇ ਆ। ਤੁਹਾਡੇ ਵਾਸਤੇ ਵੱਡੇ ਡਿਪੂ ਨੇ ਵੱਡੀ ਆਫਰ ਲਾਤੀ, ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਆ। ਇਕੱਲੇ ਇਹੀ ਚਾਰ ਪੰਜ ਸੂਟ ਨਹੀਂ ਹੈਗੇ। ਸੋ ਦੇਖੋ ਕਿੰਨੇ ਕਿੰਨੇ ਸੋਹਣੇ ਇਹਦੇ ਵਿੱਚ ਕਲਰ ਆ ਚੁੱਕੇ, ਹਰ ਤਰ੍ਹਾਂ ਤੁਹਾਨੂੰ ਡਿਜ਼ਾਈਨਿੰਗ ਮੈਣੀ ਹੈ, ਕਲਰ ਲਾਈਟ ਵੀ ਆ, ਕਲਰ ਡਾਰਕ ਵੀ ਆ, ਤੇ ਪਸੰਦ ਤੁਸੀਂ ਕਰਨੇ ਹੈਗੇ ਵੱਡੇ ਡਿਪੂ ਬੰਗਾ ਆ ਕੇ। ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ, ਸਾਡੇ ਇਹ ਨਹੀਂ ਕਿ ਸਾਨੂੰ ਉਸ ਚੀਜ਼ ਪਸੰਦ ਹੈ ਰੇਟ ਵੱਧ ਗਿਆ ਘੱਟ ਗਿਆ, ਉਹ ਕੰਮ ਹੈ ਨਹੀਂ ਕਿ ਤੁਸੀਂ ਆਪਣੀ ਪਸੰਦ ਦੇ ਜਿੱਦਾਂ ਦੀ ਮਰਜ਼ੀ ਸੂਟ ਲੈ ਕੇ ਜਾ ਸਕਦੇ ਆ। ਆਪਾਂ ਗੱਲ ਕਰ ਰਹੇ ਲਵੈਂਡਰ ਸੂਟ ਦੀ, ਇਹ ਵੀ ਬਹੁਤ ਸੋਹਣਾ ਸੂਟ ਆ ਚੁੱਕਾ ਬਾਬਾ ਜੀ, ਦੇਖੋ ਕਿੰਨਾ ਪਿਆਰਾ ਸੂਟ ਆ ਗਿਆ ਵੀ।
ਵੀ ਪਤਾ ਇਹ ਤਾਂ ਛਾ ਗਿਆ ਤੂੰ, ਇਹ ਤਾਂ ਵੀ ਬਹੁਤ ਸੋਹਣੇ ਸੋਹਣੇ ਪ੍ਰਿੰਟ ਆਏ ਆ ਮੇਰਾ ਪੁੱਤ, ਬਹੁਤ ਸੋਹਣਾ ਕੱਪੜਾ ਵੀ ਸੋਹਣਾ ਆ ਇਹ।
ਆ ਲਓ, ਜਿਹਨੇ ਜਿਹਨੇ ਪਾਉਣਾ ਹੈ ਮਹਾਰਾਜ ਉਹ ਵੀ ਯਾਦ ਕਰੋਗੇ, ਕੱਪੜਾ ਲਿਆਂਦਾ ਵੱਡੇ ਡਿਪੂ ਤੋਂ ਕਿੰਨਾ ਸੋਹਣਾ ਨਿਕਲਿਆ। ਨਾਲੇ ਦੇਖੋ ਕਿੰਨੀ ਵਧੀਆ ਬਾਟਮ ਆ ਚੁੱਕੀ ਹੈਗੀ, ਪਲਾਜੋ ਸਲਵਾਰ ਪਜਾਮੀ ਜੋ ਮਰਜ਼ੀ ਬਣਾ ਸਕਦੇ ਆ। ਨਾਲ ਦੇਖੋ ਦੁਪੱਟੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਕਾਟਨ ਦੇ ਦੁਪੱਟੇ ਆ ਚੁੱਕੇ ਹੈਗੇ, ਇਹ ਵੀ ਆਪਾਂ ਤੁਹਾਨੂੰ ਦੇਣਾ ਚਾਰ ਸੌ ਤੇ ਪੰਜਾਹ ਰੁਪਏ ਵਿੱਚ।
ਚਾਰ ਸੌ ਪੰਜਾਹ ਰੁਪਏ, ਬਹੁਤ ਸੋਹਣਾ ਕੱਪੜਾ ਵੀ ਸੋਹਣਾ ਪਤਾ, ਇਹ ਡਿਜ਼ਾਈਨ ਵੀ ਸੋਹਣਾ ਆ ਇਹ।
ਬਿਲਕੁਲ ਬਿਲਕੁਲ। ਤੇ ਆਪਾਂ ਤੁਹਾਨੂੰ ਇੱਕ ਹੋਰ ਵੀ ਦਿਖਾਉਣੇ ਹੈਗੇ, ਮਸਲੀਨ ਵਿੱਚ ਆਏ ਚਾਰ ਸੌ ਪੰਜਾਹ ਸੂਟ।
ਅੱਛਾ, ਉਹ ਵੀ ਦਿਖਾ ਦੇ।
ਆਪਾਂ ਦਿਖਾਉਣੇ ਛੇ ਸੌ ਪਚਾਨਵੇਂ ਚ, ਇਹ ਦਿਖਾਉਣੇ ਪਹਿਲਾਂ ਬਾਅਦ ਚ ਆਪਾਂ ਆਪਾਂ ਤੁਹਾਨੂੰ ਚਾਰ ਸੌ ਪੰਜਾਹ ਦਿਖਾਉਣੇ ਜਿਹੜੇ ਬਾਅਦ ਤੁਹਾਨੂੰ ਮਿਲਦਾ ਹੈ ਚੌਦਾਂ ਸੌ ਦਾ।
ਅੱਛਾ
ਮਹਾਰਾਜ ਆਹ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਆਹ ਮਾਡਲ ਵਾਲਾ ਸੂਟ ਦੇਣਾ, ਮਾਡਲ ਵਾਲਾ।
ਲੈ ਆ ਮੈਨੂੰ ਫੋਟੋ ਦਿਖਾ ਯਾਰ।
ਆ ਲੈ ਫੋਟੋ,
ਇਹ ਸਾਡੇ ਬਹੂ ਲੈ ਕੇ ਆਈ ਯਾਰ ਇੱਕ ਗਿਆਰਾਂ ਸੌ ਪੰਜਾਹ ਰੁਪਏ ਦਾ।
ਅੱਛਾ ਗਿਆਰਾਂ ਸੌ ਪੰਜਾਹ ਦਾ।
ਆਹ
ਆਹ ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਚੁੱਕਾ, ਵਾਓ ਮਹਾਰਾਜ। ਆਹ ਦੇਖੋ ਬਟਰਫਲਾਈ ਬਣੇ ਹੈਗੇ ਆ, ਫਲਾਵਰ ਕਿੰਨੇ ਕਿੰਨੇ ਸੋਹਣੇ ਆ, ਨੈਕ ਤੇ ਕਿੰਨੇ ਕਿੰਨੇ ਸੋਹਣੇ ਬਟਨ ਲੱਗੇ, ਪਾਈਪਿੰਗ ਨਿਕਲੀ ਹੈਗੀ ਆ। ਤੇ ਨਾਲ ਦੇਖੋ ਬਾਟਮ ਵੀ ਮਹਾਰਾਜ ਕਿੰਨੀ ਸੋਹਣੀ ਆ ਚੁੱਕੀ, ਡਿਜ਼ਾਈਨਰ ਪਲਾਜੋ ਸਲਵਾਰ ਪਜਾਮੀ ਜੋ ਮਰਜ਼ੀ ਬਣਾ ਸਕਦੇ ਇਹਦੀ।
ਦੇ ਆਹ ਉਹ ਚਲੋ ਨਿਆਣੇ ਦੀ ਮਰਜ਼ੀ, ਜੋ ਮਰਜ਼ੀ ਬਣਾ ਲੈਣਾ ਨਾ।
ਬਿਲਕੁਲ ਬਿਲਕੁਲ। ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਸਿਰਫ ਚਾਰ ਸੌ ਪੰਜਾਹ ਰੁਪਏ ਵਿੱਚ।
ਇਹ ਚਾਰ ਸੌ ਪੰਜਾਹ ਰੁਪਏ ਬਹੁਤ ਸੋਹਣੇ ਯਾਰ, ਇਹ ਤੇ ਉੱਥੇ ਤਾਂ ਵੀ ਹੱਥ ਕੀਤੀ ਪਈ ਐ, ਇੰਨੇ ਸਸਤੇ ਦੇਈ ਜਾਂਦੇ ਆ।
ਆਹ ਤਾਂ ਬਿਲਕੁਲ ਬਿਲਕੁਲ, ਦੇਖੋ ਕਿੰਨੇ ਕਿੰਨੇ ਸੋਹਣੇ ਚ ਵੀ ਕਲਰ ਸ਼ੇਡਸ ਆ ਚੁੱਕੇ ਹੈਗੇ ਆ। ਆਹ ਬਈ ਬਹੁਤ ਸੋਹਣਾ ਚੱਲਦਾ ਕਲਰ ਅੱਜ ਕੱਲ੍ਹ, ਵਾਹ ਵੀ ਵਾਹ। ਇੱਕ ਤੋਂ ਖੜ ਕੇ ਤੁਹਾਨੂੰ ਡਿਜ਼ਾਈਨਿੰਗ ਮੈਣੀ ਹੈਗੀ ਆ, ਕਲਰ ਤੁਹਾਨੂੰ ਸਾਰੇ ਵੱਖੋ ਵੱਖਰੇ ਮੈਣੇ ਹੈਗੇ ਆ। ਸੋ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਨਾਲ ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ ਆ। ਇਹ ਵੀ ਬਾਟਮ ਵਰਕ ਆ ਚੁੱਕਾ, ਕਲਰ ਸਿੰਪਲ ਸੂਟ ਨਹੀਂ ਹੈਗਾ ਇਹ।
ਹਾਂ, ਇਹ ਤੇ Discont ਕਰਕੇ ਦੱਸਦੇ ਆ।
ਬਿਲਕੁਲ ਬਿਲਕੁਲ, ਸਾਡੇ ਉਹ ਕੰਮ ਹੈ ਨਹੀਂਗੇ ਪੰਜਾਹ ਪਰਸੈਂਟ Discont ਕਹਿੰਦਾ, ਸੱਤਰ ਪਰਸੈਂਟ Discont ਕਹਿੰਦਾ, ਅੱਸੀ ਪਰਸੈਂਟ Discont ਕਹਿੰਦਾ।
ਹਾਂ
ਤੁਸੀਂ ਆਪ ਦੇਖ ਲਓ ਕਿੰਨੇ ਕਿੰਨੇ ਲੋਕੀ ਮਾਰਜਨ ਤੇ ਕੰਮ ਕਰਦੇ ਹੈਗੇ ਆ।
ਹਾਂ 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 ਹਾਂ
ਠੀਕ ਆ, ਆਪਾਂ ਪਹਿਲੇ ਲੈਸ ਕੀਤੇ ਹੋਏ ਆ ਮਹਾਰਾਜ। ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਆ।
ਵਾਹ ਜੀ ਵਾਹ, ਇਹ ਤਾਂ ਬਈ
ਵੱਡੇ ਡਿਪੂ ਇੱਕ ਦਸ ਦਸ ਵੀਹ ਵੀਹ ਰੁਪਏ ਦੇ ਰੇਟ ਤੇ ਕੰਮ ਕਰਦਾ ਇਹ।
ਬਈ ਵਾਹ ਵੇ ਵਾਹ ਵੇ, ਵੱਡਾ ਡਿਪੂ ਨੂੰ ਤਾਂ ਕਹਿਰ ਕਰ ਦਿੱਤਾ ਹੈ।
ਵਾਹ ਵੀ ਵਾਹ, ਆਹ ਦੇਖੋ ਮਹਾਰਾਜ,
ਆ ਵੀ ਸੋਹਣੇ ਸੂਟ ਪੁੱਤ ਲੱਗਦੇ ਮੈਨੂੰ ਤਾਂ ਇਹ।
ਇਹ ਤਾਂ ਜੰਨਤ, ਇਹ ਜੰਨਤ ਸੋਹਣੇ ਨਹੀਂ, ਬਹੁਤ ਸੋਹਣੇ ਆ ਇਹ, ਵਾਹ ਵਾਲੀ ਫੀਲਿੰਗ ਆਉਣੀ ਹੈਗੀ ਆ। ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ, ਨਾਲ ਦੇਖੋ ਧਾਗੇ ਦਾ ਕੰਮ ਕੀਤਾ ਆ ਬਿਲਕੁਲ।
ਲਓ ਜੀ ਵਾਹ ਵੇ ਵਾਹ,
ਫਰੰਟ ਦੇਖੋ, ਮਹਿੰਗਾ ਛੁੱਟੀ ਕਰ ਗਿਆ ਅੱਜ ਦੇਖੋ।
ਇਹ ਇਹ ਤਾਂ ਪੁੱਤ ਮਹਿੰਗਾ ਹੋਣਾ ਹਨਾ? ਅੱਛਾ ਅੱਛਾ, ਮਹਿੰਗਾ ਛੁੱਟੀ ਕਰ ਗਿਆ।
ਹਾਂ, ਕੀ ਹੋਇਆ, ਤੁਸੀਂ ਕਨਫਿਊਜ਼ ਹੋ ਗਏ?
ਉਹ ਮੈਂ ਕਿਹਾ ਮਹਿੰਗਾ ਪਾ ਛੁੱਟੀ ਕਰ, ਪਤਾ ਨਹੀਂ ਕੀ ਗੱਲ ਹੋ ਗਈ, ਮੈਂ ਤਾਂ ਸੋਚਾ ਜਿਹਾ ਪੈ ਗਿਆ ਸੀਗਾ।
ਆਹ ਦੇਖੋ ਬੈਕ ਸਾਈਡ ਆ ਗਈ ਆ ਤੇ ਆਹ ਦੇਖੋ ਫਰੰਟ ਆ ਗਿਆ, ਕਿੰਨਾ ਵਧੀਆ ਆ ਗਿਆ ਨਾ। ਆਪਾਂ ਗੱਲ ਕਰੀ ਬਾਟਮ ਨਾਲ, ਦੇਖੋ ਬਾਟਮ ਕਿੰਨੀ ਟੋਰੀ ਆ ਚੁੱਕੀ ਹੈਗੀ ਆ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ। ਸਿਰਫ ਆਪਾਂ ਦੇਣਾ ਛੇ ਸੌ ਪਚਾਨਵੇਂ ਚ, ਅਠਾਰਾਂ ਸੌ ਘੱਟ ਨਹੀਂ ਮਿਲਦਾ ਬਾਹਰ ਇਹ।
ਵੇ ਵਾਹ ਵੇ ਵਾਹ, ਛੇ ਸੌ ਪਚਾਨਵੇਂ ਰੁਪਏ ਦਾ ਹੈ ਇਹ।
ਬਿਲਕੁਲ ਛੇ ਸੌ ਪਚਾਨਵੇਂ ਚ, ਛੇ ਸੌ ਪਚਾਨਵੇਂ ਚ।
ਲੈ ਵੇ ਮੈਨੂੰ ਕਈ ਦਿਨ ਹੋ ਗਿਆ ਗੇੜਾ ਨਹੀਂ ਵੱਜਿਆ, ਹੁਣ ਤਾਂ ਸੂਟੇ ਬਹੁਤ ਸੋਹਣੇ ਆਏ ਹੋਏ ਇਹ।
ਆਹ ਹੁਣ ਕਾਹਨੂੰ, ਹੁਣ ਫੈਮਿਲੀ ਬਾਹਰੋਂ ਆਈ ਹੋ, ਹੁਣ ਤੁਹਾਨੂੰ ਪਤਾ ਗੱਡੀ 'ਚ ਘੁੰਮਦੇ ਤੁਸੀਂ।
ਉਹ ਹੁਣ ਪਤਾ ਕਿਤੇ ਨਾ ਕਿਤੇ ਜਾਣਾ ਪੈਂਦਾ, ਕਦੇ ਕਿਤੇ ਲੈ ਜਾਂਦੇ ਬਾਬਾ ਉੱਥੇ ਜਾਣਾ, ਕਦੇ ਉੱਥੇ ਲੈ ਜਾਣਾ, ਬਸ ਐਦਾਂ ਹੀ ਘੁਮਾਉਂਦੇ ਰਹਿੰਦੇ।
ਹਾਂ,
ਪਾ ਪਰਸ ਜਿਹਾ ਤਾਂ ਇੱਧਰ ਚੱਲ ਗਏ ਜਲੰਧਰ ਜੁਲੰਧਰ ਨਾਲ ਘੁੰਮਣ ਜਾਣਾ ਆ, ਉਹ ਸੂਟ ਲੈਣ ਚੱਲ ਗਏ।
ਉੱਥੇ ਕਰਨ ਗਏ ਸੀ।
ਮੈਂ ਤਾਂ ਹੀ ਕਹਿੰਦਾ ਵੀ ਗਿਆਰਾਂ ਸੌ ਪੰਜਾਹ ਰੁਪਏ ਦਾ ਮੈਨੂੰ ਉੱਥੋਂ ਮਿਲੇ, ਮੈਂ ਤਾਂ ਹੀ ਦੇ ਕੇ ਹੈਰਾਨ ਜਿਹਾ ਹੋ ਗਿਆ ਨਾ।
ਆਹ ਦੇਖੋ ਛੇ ਸੌ ਪਚਾਨਵੇਂ, ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ। ਠੀਕ ਆ, ਰੰਗ ਵੱਖੋ ਵੱਖਰੇ ਮਿਲਣੇ ਆ। ਤੁਸੀਂ ਟਾਈਮ ਬਾਅਦ ਗੇੜਾ ਮਾਰ ਕੇ ਤਾਂ ਤੁਹਾਨੂੰ ਕਰਕੇ ਇੱਦਾਂ ਲੱਗ ਰਹੀ ਆ ਨਾ।
ਹਾਂ
ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ ਹੈਗੇ ਆ। ਆਹ ਵੀ ਦੇਖੋ ਕਿੰਨੇ ਕਿੰਨੇ ਸੋਹਣਾ ਵਰਕ ਆ ਚੁੱਕਾ, ਵਾਹ ਵੀ ਵਾਹ। ਤੇ ਨਾਲ ਦੇਖੋ ਚੁੰਨੀਆਂ ਪਿਓਰ ਦੀਆਂ ਆ ਚੁੱਕੀਆਂ ਸਿਰਫ ਛੇ ਸੌ ਪਚਾਨਵੇਂ।
ਵੇ ਵੇ ਵਾਹ ਵੇ ਚੁੰਨੀ ਵੇ ਵਾਹ।
ਇਦਾਂ ਤੁਹਾਨੂੰ ਸੂਟ ਹੋਰ ਹੀ ਬਹੁਤ ਜ਼ਿਆਦਾ ਮਿਲ ਜਾਣੇ ਹੈਗੇ ਆ।
ਹਾਂ ਨਹੀਂ ਸੋਹਣੇ ਆ ਪ੍ਰਿੰਟ। ਪਤਾ ਏਦਾਂ ਕਰ ਤੂੰ ਬਾਬੂ ਨੂੰ ਇੱਕ ਵਾਰੀ ਮਿਲਾ ਮੈਨੂੰ ਮਾੜਾ ਜਿਹਾ।
ਬਾਬੂ ਨਾਲ ਮਿਲਾਉਣਾ ਹੈਗਾ, ਆ ਜਾਓ ਬਾਬੂ ਨਾਲ, ਆ ਜਾ ਮਿਲਾਉਣੇ, ਬਾਬੂ ਨਾਲ ਮਿਲਾਉਣੇ ਆ।
ਹਾਂ ਉਹਨਾਂ ਨੂੰ ਉਹਨਾਂ ਨੂੰ ਮਿਲਾ ਮਾੜਾ ਜਿਹਾ ਮੈਨੂੰ।
ਆ ਜਾਓ ਬਾਬਾ ਜੀ, ਆ ਜਾਓ ਜੀ।
ਲਓ ਜੀ ਸਤਿ ਸ੍ਰੀ ਅਕਾਲ।
ਆ ਬਾਬੂ ਜੀ ਬੈਠੇ, ਆਪਾਂ ਮਿਲਾਉਣੇ ਇਹਨਾਂ ਨੂੰ, ਠੀਕ ਆ।
ਸਤਿ ਸ੍ਰੀ ਅਕਾਲ ਜੀ।
ਆ ਜਿਹੜੇ ਤੁਸੀਂ ਸੂਟ ਲਾਏ ਵਾ, ਇਹਦੇ ਵਿੱਚ Discont ਵੀ ਦਿੰਦੇ ਆ ਤੁਸੀਂ?
ਇਹਦੇ ਵਿੱਚ ਰੇਟ ਹੀ ਇਦਾਂ ਦੇ ਆ, Discont ਦੇਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ।
ਨਹੀਂ ਮੈਂ ਤਾਂ Discont ਲੈ ਕੇ ਜਾਊਂ, ਮੈਨੂੰ ਤਾਂ ਕਈ ਦਿਨ ਹੋ ਗਏ ਆਇਆ ਨਹੀਂ, ਮੈਂ ਸੂਟ ਕਈ ਕਢਾ ਲਏ, ਮੈਨੂੰ Discont ਦਿਓ ਵੀ ਇਹਦੇ ਵਿੱਚ।
ਇੱਥੇ ਨਾ ਕੋਈ ਲੁੱਟ ਵਾਲੀ ਗੱਲ ਨਹੀਂ ਹੈਗੀ, ਪੰਜ ਤੋਂ ਦਸ ਰੁਪਏ ਨਾਲ ਸੂਟ ਵਿਕਦੇ ਆ, ਕੋਈ ਲੁੱਟ ਵਾਲੀ ਗੱਲ ਨਹੀਂ ਹੈਗੀ। Discont ਪਤਾ ਕਿੱਥੇ ਮਿਲਦਾ? Discont ਉੱਥੇ ਮਿਲਦਾ ਜਿੱਥੇ ਰੇਟ ਹੀ ਚਾਰ ਗੁਣਾ ਲਾਏ ਹੁੰਦੇ। ਅਗਲਾ ਕਹਿੰਦਾ ਵੀਹ ਪਰਸੈਂਟ ਲੈਸ ਕਰ ਦੇਵਾਂਗੇ, ਪੰਜਾਹ ਪਰਸੈਂਟ ਕਰ ਦੇਵਾਂਗੇ, ਅੱਸੀ ਪਰਸੈਂਟ ਕਰ ਦੇਵਾਂਗੇ।
ਹੁਣ ਬਾਜ਼ਾਰ ਦੇ ਵਿੱਚ ਕੋਈ ਪੰਜਾਹ ਲਾਈ ਜਾਂਦਾ, ਕੋਈ ਸੱਤਰ ਪਰਸੈਂਟ Discont ਦਿੰਦੇ ਆ, ਤੁਸੀਂ ਮੈਨੂੰ ਦੱਸੋ ਕਿੰਨੇ ਪਰਸੈਂਟ ਦੋਗੇ ਜੀ?
ਜਦੋਂ ਤੁਸੀਂ ਸੱਤਰ ਪਰਸੈਂਟ ਜਾਂ ਅੱਸੀ ਪਰਸੈਂਟ ਲੈਸ ਲੈਣੀ ਆ ਨਾ, ਉਹ ਤੋਂ ਅੱਧੇ ਰੇਟ ਸਾਡੇ ਉਦਾਂ ਹੀ ਆ, ਹਰ ਟਾਈਮ ਤੇ ਅੱਧੇ ਰੇਟ ਮਿਲੂਗੇ ਉੱਥੋਂ।
ਨਹੀਂ ਇਹ ਤਾਂ ਸੋਹਣੇ ਸੂਟ ਮੈਨੂੰ ਲੱਗੇ ਉਦਾਂ।
ਜੇ ਜੇ ਸੂਟ ਸੋਹਣੇ ਲੱਗੇ, ਰੇਟ ਮੇਲ ਕੇ ਦੇਖਿਓ, ਜਿੱਥੇ ਅੱਸੀ ਪਰਸੈਂਟ ਲੈਸ ਆ, ਉਹਨਾਂ ਨੇ ਕਿੰਨੇ ਪਹਿਲਾਂ ਵੱਧ ਰੇਟ ਲਾਏ ਹੋਊਗੇ ਜਿਹੜੇ ਅੱਸੀ ਪਰਸੈਂਟ ਲੈਸ ਦਿੰਦੇ ਪਏ ਆ।
ਚਲੋ ਸਾਡੇ ਮੁੰਡਾ ਬਾਹਰੋਂ ਆਇਆ ਸੀ, ਫੈਮਿਲੀ ਇੱਧਰ ਗਏ ਸੀ ਜਲੰਧਰ ਘੁੰਮਣ, ਮੈਂ ਮੁੰਡੇ ਨੂੰ ਦਿਖਾ ਲਿਆ, ਸਲਵਾਰ ਤੇ ਕਢਾਈ ਦਿਖਾਉਂਦਾ ਸੀ ਗਿਆਰਾਂ ਸੌ ਪੰਜਾਹ ਰੁਪਏ ਦਾ। ਮੈਂ ਕਾਕਾ ਕਹਿੰਦਾ ਚਲੋ ਬਾਪੂ ਸ਼ਹਿਰ ਨਹੀਂ ਜਾਣਾ, Wada Depot ਵਾਲਿਆਂ ਦੇ ਪਜਾਮੇ ਲੈਣੇ ਆ। ਮੈਂ ਕਿਹਾ ਚੱਲ ਸੂਟ ਦੇਖ ਲੈਂਦੇ ਜਦ ਤਾਈਂ, ਤਾਂ ਕਰਕੇ Discont ਸੋਹਣੇ ਹੁੰਦੇ ਕੱਪੜੇ।
ਉਹ Discont ਲਾ ਕੇ ਸੂਟ ਅੱਠ ਸੌ ਦਾ ਵੇਚਦੇ, ਇੱਥੇ ਪਹਿਲਾਂ ਹੀ ਸਾਢੇ ਤਿੰਨ ਸੌ ਰੇਟ ਆ। ਤੁਸੀਂ ਹਿਸਾਬ ਲਾ ਲਓ ਕਿੰਨਾ ਪ੍ਰੋਫਿਟ ਹੋਊਗਾ, ਕਿੰਨੇ ਗੁਣਾ ਰੇਟ ਲੱਗੇ ਹੋਊਗੇ।
ਬਾਪੂ ਜੀ ਹੋ ਗਈ ਗੱਲਬਾਤ ਤੁਹਾਡੀ, ਲਾ ਲਿਆ ਨਾ?
ਹਾਂ ਲਾ ਲੈਣਾ ਗੱਲ ਹੋ ਗਈ ਮੇਰੀ, ਸੋਹਣੇ ਦੱਸੇ Discont ਵੀ ਲੁੱਟ ਖੋਹ ਤੋਂ ਬਚੋ, ਠੀਕ ਨੇ ਵੀ ਇੱਥੇ ਇੱਕ ਰੇਟ ਲੱਗਣਾ ਆ, ਨਾ ਕੋਈ ਵੱਧ ਘੱਟ ਨਾ ਬਾਤ, ਠੀਕ ਨੇ ਵੀ ਉੱਪਰ ਕੱਲੇ ਕੱਲੇ ਚੀਜ਼ ਦੇ ਰੇਟ ਲੱਗਾ ਆ।
ਹਾਂ, ਅੱਗੇ ਤੁਸੀਂ ਇੱਦਾਂ ਕਰਦੇ ਨਹੀਂ ਹੁੰਦੇ ਸੀਗੇ ਘੱਟ ਵੱਧ, ਅੱਜ ਕੱਲ੍ਹ ਪਤਾ ਨਹੀਂ ਗੱਡੀ ਜਾਏਗਾ ਤਾਂ ਲੱਗ ਪਿਆ ਕਰਨ ਖਰੇ।
ਉਹ ਤਾਂ ਏਦਾਂ ਨਾ ਘੁੰਮਦਾ ਫਿਰਦਾ ਬਾਹਰ ਦੁਕਾਨਾਂ ਤੇ, ਫਿਰ ਏਦਾਂ ਆਦਤ ਜਿਹੀ ਪੈ ਗਈ ਆ ਨਾ ਵੀ ਮੈਂ ਕਿਹਾ ਚੱਲ ਡਿਪੂ ਵਾਲੇ ਵੀ ਏਦਾਂ ਕਰਦੇ ਹੋਣੇ ਆ।
ਅੱਛਾ, ਜੇ ਤੁਸੀਂ ਵੀ ਕੋਈ ਸ਼ਾਪਿੰਗ ਕਰਨੀ ਤਾਂ Wada Depot Banga ਆ ਕੇ ਸ਼ਾਪਿੰਗ ਕਰ ਸਕਦੇ ਹੋ। ਤੁਹਾਨੂੰ ਪਤਾ ਪੂਰਾ ਇੱਕ ਫੈਮਿਲੀ ਕੰਪਲੀਟ ਸ਼ੋਰੂਮ ਹੈ ਜਿੱਥੇ ਹਰ ਤਰ੍ਹਾਂ ਵੈਰਾਈਟੀ ਘੱਟ ਰੇਟ ਤੇ ਮਿਲ ਜਾਂਦੀ ਹੈਗੀ ਆ। ਤੁਸੀਂ ਬੱਚਿਆਂ ਦਾ ਸਮਾਨ ਲੈਣਾ ਹੈਗਾ, ਲੇਡੀ ਜੈਂਟਸ, ਮਨਿਆਰੀ, jewellery, shoes counter, handloom suit ਵਗੈਰਾ ਲੈਣੇ ਹੈਗੇ, ਤੁਹਾਨੂੰ ਹਰ ਤਰ੍ਹਾਂ ਦੀ ਇੱਕ ਛੱਤ ਥੱਲੇ ਮਿਲਣੀ ਹੈਗੀ ਆ। ਕੋਈ ਚੀਜ਼ ਚੇਂਜ ਕਰਾਉਣੀ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਚੇਂਜ ਕਰਾ ਸਕਦੇ ਹੈਗੇ ਆ। ਸੰਡੇ ਸਾਡਾ ਸਟੋਰ ਓਪਨ ਹੁੰਦਾ, ਸਾਡੀ ਕੋਈ ਬ੍ਰਾਂਚ ਵਗੈਰਾ ਨਹੀਂ ਹੈਗੀ, ਲੋਕੇਸ਼ਨ ਦੀ ਪ੍ਰੋਬਲਮ ਆ ਰਹੀ ਹੈਗੀ ਆ। ਥਾਣਾ ਸਿਟੀ ਦੇ ਬੈਕ ਸਾਈਡ ਪੈਂਦਾ Wada Depot Banga. ਕੋਈ ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਹੈਗੀ ਸਤਾਨਵੇਂ ਸੱਤ ਸੌ ਅਠਾਨਵੇਂ ਛਿਹੱਤਰ ਪੰਜ ਸੌ ਤੀਹ ਅਠਾਨਵੇਂ ਇੱਕ ਸੌ ਅਠਤਾਲੀ ਇਕਤਾਲੀ ਦੋ ਸੌ ਨੰਬਰ ਹੈਗੇ ਆ, ਤੁਸੀਂ ਇਹਨਾਂ ਤੇ ਕਾਲ ਕਰ ਸਕਦੇ। ਜੇ ਤੁਹਾਨੂੰ ਨੰਬਰ ਕੇਵਲ ਬਿਜ਼ੀ ਹੁੰਦੇ ਆ, ਤੁਸੀਂ ਪਲੀਜ਼ ਮੈਸੇਜ ਛੱਡ ਸਕਦੇ ਹੈਗੇ ਆ, ਫਿਰ ਥੋੜਾ ਅਟਕ ਕੇ ਵੀ ਤੁਸੀਂ ਕਾਲ ਕਰ ਸਕਦੇ ਹੈਗੇ ਆ। Thank you ਜੀ।